ਜਿਵੇਂ ਤੜਕੇ ਹੀ ਦੇਖ ਲਓ, ਲੁਧਿਆਣੇ ਸ਼ਹਿਰ 'ਚ ਤੁਸੀਂ ਬੈਠੇ ਆ, ਆਪਾਂ ਤੜਕੇ ਹੀ ਕਾਰਾਂ ਧੋਂਦੇ ਆ, ਪੈਪ ਨਾਲ ਲਾ ਕੇ, ਬਾਲਟੀ ਨਾਲ ਵੀ ਧੋਤੀ ਜਾ ਸਕਦੀ ਹੈ। ਫਿਰ ਦੱਸ ਕੋਈ ਮੇਡ ਕਲਚਰ ਆ ਘਰਾਂ 'ਚ, ਜਿਹੜੀਆਂ ਮੇਡਸ ਨੇ ਉਹ ਬੌਂਕਰ ਦਾ ਕੰਮ ਪੈਪ ਤੋਂ ਲੈਂਦੀਆਂ। ਤੇ ਉਸ ਤੋਂ ਬਾਅਦ ਆ ਗਈ ਜੀ ਮਸ਼- ਮਸ਼ੀਨਾਂ ਆ ਗਈਆਂ ਲੀੜੇ ਧੋਣ ਵਾਲੀਆਂ। ਮੈਂ ਨਹੀਂ ਕਹਿੰਦਾ, ਮੇਰੇ ਆਪਦੇ ਘਰੇ ਵੀ ਪਈ ਹੈਗੀ ਹੈ, ਪਰ ਨਹੀਂ ਹੋਣੀ ਚਾਹੀਦੀ। ਉਹ ਆਟੋਮੈਟਿਕ ਮਸ਼ੀਨਾਂ ਇਹੋ ਜਿਹੀਆਂ ਆ ਗਈਆਂ।
ਪਾਣੀ ਦੀ ਖਪਤ ਇੰਨੀ ਵੱਧਦੀ ਹੈ।
ਹਾਂਜੀ, ਉਹ ਤਾਂ ਜੀ ਤਿੰਨ ਘੰਟੇ ਤੇ ਲਾ ਕੇ ਬਟਨ ਨੱਕ ਕੇ ਮੈਡਮ ਨੇ ਤਾਂ ਟੀਵੀ ਵੇਖਣਾ ਤੇ ਉਹਨੇ ਉਹਨੇ ਸੱਤ ਵਾਰੀ ਪਾਣੀ ਕੱਢਣਾ। ਤੇ ਉਹ ਫਿਰ ਜਾਂ ਤਾਂ ਇਹ ਹੋਵੇ ਨਾ ਵੀ ਉਹ ਪਾਣੀ ਨੂੰ ਕਿਸੇ ਹੋਰ ਥਾਂ ਯੂਜ਼ ਕੀਤਾ ਜਾਵੇ ਨਾ, ਉਹ ਸਿੱਧਾ ਜਾਂਦਾ ਸੀਵਰੇਜ 'ਚ। ਫਿਰ ਤੁਸੀਂ ਦੇਖੋ ਆਰ ਓ, ਹੁਣ ਮੈਂ ਲੁਧਿਆਣਾ, ਹੁਣ ਤੁਹਾਡੇ ਸਾਹਮਣੇ ਮੈਂ ਫੀਲਡ 'ਚੋਂ ਆਇਆ, ਸਾਡੇ ਮੋਟਰ ਚੱਲਦੀ ਹੈ, ਉਸ ਤੋਂ ਪਾਣੀ ਪੀ ਕੇ ਆਉਂਦੇ ਆ। ਆਰ ਓ ਦੇਖ ਲਓ ਤੁਸੀਂ, ਮੈਂ ਨਹੀਂ ਕਹਿੰਦਾ ਵੀ ਆਰ ਓ ਜ਼ਰੂਰੀ ਆ ਜਿੱਥੇ ਮਾੜਾ ਪਾਣੀ ਆ, ਜਿੱਥੇ ਕੋਈ ਤੱਤ ਹੈਗੇ। ਲੁਧਿਆਣਾ ਜਿੱਥੇ ਹੁਣ ਅਸੀਂ ਮੈਂ ਬੈਠਾ, ਯੂਨੀਵਰਸਿਟੀ ਦਾ ਪਾਣੀ ਇੱਕ ਨੰਬਰ ਆ। ਅਸੀਂ ਸਾਰਾ ਦਿਨ ਤਾਂ ਪਾਣੀ ਪੀਂਦੇ ਆ ਟਿਊਬਵੈੱਲ ਦਾ ਬਿਨਾਂ ਆਰ ਓ ਵਾਲਾ। ਹੁਣ ਘਰੇ ਜਾ ਕੇ ਆਰ ਓ ਵਾਲਾ, ਇੱਕ ਲੀਟਰ ਆਰ ਓ ਦਾ ਪਾਣੀ ਜੇ ਮਿਲਦਾ ਤਾਂ ਦਸ ਲੀਟਰ ਉਹ ਪਹਿਲਾਂ ਡੋਲਦਾ। ਤੇ ਕਈ ਵਾਰੀ ਤਾਂ ਉਹ ਆਰ ਓ ਵਾਲੇ ਪਾਣੀ ਨਾਲ ਕੁਝ ਜ਼ਰੂਰੀ ਮਿਨਰਲ ਜਿਹੜੇ ਆਪਣੇ ਸਰੀਰ ਨੂੰ ਲੋੜ ਹੁੰਦੇ ਆ ਨਾ ਜੀ ਮੈਡਮ, ਉਹ ਵੀ ਨਿਕਲ ਜਾਂਦੇ ਆ, ਜਿਹਦੇ ਨਾਲ ਸਾਡੀਆਂ ਕਈ ਕਈ ਕਹਿੰਦੇ ਗੋਡੇ ਜੁੜ ਗਏ ਜੀ। ਫਿਰ ਉਹੋ ਜਿਹੀਆਂ ਬਿਮਾਰੀਆਂ ਸਾਨੂੰ ਆਪੇ ਸੱਦੀਆਂ ਸੀ।
ਲੋਕਾਂ ਦਾ ਸਭ ਤੋਂ ਅ, ਵੱਡੀ ਗੱਲ ਕਹਿ ਲਓ ਮੰਨਣੀ ਵੀ ਹੈ ਕਿ ਚਲੋ ਜੀ ਪਾਣੀ ਜਿਹੜਾ ਹੈ ਪੱਧਰ ਵੀ ਘਟ ਗਿਆ, ਪਾਣੀ ਦੇ ਵਿੱਚ ਮਿਨਰਲਸ ਬਦਲਾਵ ਆ ਗਏ ਨੇ, ਪਹਿਲੇ ਵਰਗਾ ਸਾਫ਼ ਪਾਣੀ ਨਹੀਂ ਆਉਂਦਾ ਟੈਂਕੀਆਂ ਦੇ ਵਿੱਚ। ਜਿਵੇਂ ਲੋਕੀ ਪਹਿਲਾਂ ਤਾਂ ਮੋਟਰਾਂ ਤੋਂ, ਨਲਕਿਆਂ ਤੋਂ ਪਾਣੀ ਵੀ ਪੀ ਲੈਂਦੇ ਸੀ, ਹੁਣ ਆਰ ਓ ਦੀ ਲੋੜ ਪੈ ਗਈ ਹੈ। ਇਹ ਗੱਲ ਨੂੰ ਮੰਨਦੇ ਤਾਂ ਹੈ, ਪਰ ਕੋਈ ਵੀ ਆਪਣੇ ਉੱਤੇ ਨਾ ਕਹਿ ਲਓ ਅਪਲਾਈ ਨਹੀਂ ਕਰਦਾ। ਘਰਾਂ 'ਚ ਇਹ ਨਹੀਂ ਕਹਿੰਦੇ ਵੀ ਮੋਟਰ ਦਾ ਪਾਣੀ ਇਸਤੇਮਾਲ ਕੀਤਾ ਜਾਵੇ, ਇਹੀ ਕਿਹਾ ਜਾਂਦਾ ਵੀ ਅਸੀਂ ਆਰ ਓ ਦਾ ਡਾਕਟਰ ਨੇ ਐਡਵਾਈਸ ਕੀਤਾ ਹੈ। ਬਹੁਤ ਸਾਰੀਆਂ ਚੀਜ਼ਾਂ ਜਿਹੜੀਆਂ ਲੋਕੀ ਸਮਝ ਤਾਂ ਜਾਂਦੇ ਪਰ ਆਪਣੇ ਉੱਤੇ ਅਮਲ ਨਹੀਂ ਕਰਦੇ।
ਮੈਡਮ, ਬਹੁਤ ਤੁਹਾਡੀ ਗੱਲ ਸਹੀ ਹੈ। ਮੈਂ ਕਹਿੰਦਾ ਆਰ ਓ ਦਾ ਵਰਤੋ ਜਿੱਥੇ ਮਾੜਾ, ਜਿੱਥੇ ਤੁਹਾਡਾ ਸਹੀ ਪਾਣੀ ਹੈਗਾ ਉਹਨੂੰ ਫਿਰ ਸਾਫ਼ ਕਰਕੇ ਤਾਂ ਤੁਸੀਂ ਵਿੱਚੋਂ ਮਿਨਰਲ ਕੱਢ ਤੇ। ਤੇ ਇਸ ਕਰਕੇ ਮੈਂ ਨਹੀਂ ਕਹਿੰਦਾ ਵੀ ਆਰ ਓ ਮਾੜੇ ਆ ਜਾਂ ਕੁਛ ਨਹੀਂ, ਹਰ ਇੱਕ ਚੀਜ਼ ਆਪਦੇ ਥਾਂ ਤੇ ਠੀਕ ਹੈ। ਜਿਹੇ ਜਿਹੇ ਥਾਂ ਤੇ ਤੁਸੀਂ ਖੜੇ ਹੋ ਉਸ ਹਿਸਾਬ ਨਾਲ ਤੁਸੀਂ ਉਹਨੂੰ ਵਰਤੋ। ਜੇ ਲੁਧਿਆਣੇ ਹੋ ਤਾਂ ਤੁਹਾਨੂੰ ਨਹੀਂ ਮੈਨੂੰ ਆਰ ਓ ਦੀ ਲੋੜ। ਮੈਂ ਨਾ ਜੇ ਬਠਿੰਡੇ ਹੈਗੇ ਹੋ ਜਾਂ ਚਲੋ ਫਾਜ਼ਿਲਕਾ ਹੈਗਾ, ਜਿੱਥੇ ਮਾੜਾ ਜਿਹਾ ਪਾਣੀ ਦੀ ਕੁਆਲਿਟੀ ਥੱਲੇ ਵਾਲੀ ਮਾੜੀ ਹੈ, ਵਰਤੋ। ਅਸੀਂ ਨਹੀਂ ਕਹਿੰਦੇ ਨਾ ਵਰਤੋ, ਪਰ ਹਰ ਬੰਦੇ ਦੀ ਜ਼ਿੰਮੇਵਾਰੀ ਬਣਦੀ ਹੈ। ਅਸੀਂ ਇਕੱਲੇ ਖੇਤੀਬਾੜੀ ਵਾਲਿਆਂ ਨੂੰ ਨਹੀਂ ਕਹਿ ਸਕਦੇ, ਉਹ ਵੀ ਕੋਈ ਐ ਨਹੀਂ ਕਰਦੇ, ਉਹ ਵੀ ਤਾਂ ਆਪ ਨੂੰ ਅੰਨ ਪੈਦਾ ਕਰਕੇ ਦਿੰਦੇ ਆ। ਜਿਵੇਂ ਤੜਕੇ ਹੀ ਦੇਖ ਲਓ, ਲੁਧਿਆਣੇ ਸ਼ਹਿਰ 'ਚ ਤੁਸੀਂ ਬੈਠੇ ਆ, ਆਪਾਂ ਤੜਕੇ ਹੀ ਕਾਰਾਂ ਧੋਂਦੇ ਆ, ਪੈਪ ਨਾਲ ਲਾ ਕੇ, ਬਾਲਟੀ ਨਾਲ ਵੀ ਧੋਤੀ ਜਾ ਸਕਦੀ ਹੈ। ਫਿਰ ਦੱਸ ਕੋਈ ਮੇਡ ਕਲਚਰ ਆ ਘਰਾਂ 'ਚ, ਜਿਹੜੀਆਂ ਮੇਡਸ ਨੇ ਉਹ ਬੌਂਕਰ ਦਾ ਕੰਮ ਪੈਪ ਤੋਂ ਲੈਂਦੀਆਂ। ਤੇ ਉਸ ਤੋਂ ਬਾਅਦ ਆ ਗਈ ਜੀ ਮਸ਼- ਮਸ਼ੀਨਾਂ ਆ ਗਈਆਂ ਲੀੜੇ ਧੋਣ ਵਾਲੀਆਂ। ਮੈਂ ਨਹੀਂ ਕਹਿੰਦਾ, ਮੇਰੇ ਆਪਦੇ ਘਰੇ ਵੀ ਪਈ ਹੈਗੀ ਹੈ, ਪਰ ਨਹੀਂ ਹੋਣੀ ਚਾਹੀਦੀ। ਉਹ ਆਟੋਮੈਟਿਕ ਮਸ਼ੀਨਾਂ ਇਹੋ ਜਿਹੀਆਂ ਆ ਗਈਆਂ।
ਪਾਣੀ ਦੀ ਖਪਤ ਇੰਨੀ ਵੱਧਦੀ ਹੈ।
ਹਾਂਜੀ, ਉਹ ਤਾਂ ਜੀ ਤਿੰਨ ਘੰਟੇ ਤੇ ਲਾ ਕੇ ਬਟਨ ਨੱਕ ਕੇ ਮੈਡਮ ਨੇ ਤਾਂ ਟੀਵੀ ਵੇਖਣਾ ਤੇ ਉਹਨੇ ਉਹਨੇ ਸੱਤ ਵਾਰੀ ਪਾਣੀ ਕੱਢਣਾ। ਤੇ ਉਹ ਫਿਰ ਜਾਂ ਤਾਂ ਇਹ ਹੋਵੇ ਨਾ ਵੀ ਉਹ ਪਾਣੀ ਨੂੰ ਕਿਸੇ ਹੋਰ ਥਾਂ ਯੂਜ਼ ਕੀਤਾ ਜਾਵੇ ਨਾ, ਉਹ ਸਿੱਧਾ ਜਾਂਦਾ ਸੀਵਰੇਜ 'ਚ। ਫਿਰ ਤੁਸੀਂ ਦੇਖੋ ਆਰ ਓ, ਹੁਣ ਮੈਂ ਲੁਧਿਆਣਾ, ਹੁਣ ਤੁਹਾਡੇ ਸਾਹਮਣੇ ਮੈਂ ਫੀਲਡ 'ਚੋਂ ਆਇਆ, ਸਾਡੇ ਮੋਟਰ ਚੱਲਦੀ ਹੈ, ਉਸ ਤੋਂ ਪਾਣੀ ਪੀ ਕੇ ਆਉਂਦੇ ਆ। ਆਰ ਓ ਦੇਖ ਲਓ ਤੁਸੀਂ, ਮੈਂ ਨਹੀਂ ਕਹਿੰਦਾ ਵੀ ਆਰ ਓ ਜ਼ਰੂਰੀ ਆ ਜਿੱਥੇ ਮਾੜਾ ਪਾਣੀ ਆ, ਜਿੱਥੇ ਕੋਈ ਤੱਤ ਹੈਗੇ। ਲੁਧਿਆਣਾ ਜਿੱਥੇ ਹੁਣ ਅਸੀਂ ਮੈਂ ਬੈਠਾ, ਯੂਨੀਵਰਸਿਟੀ ਦਾ ਪਾਣੀ ਇੱਕ ਨੰਬਰ ਆ।
ਅਸੀਂ ਸਾਰਾ ਦਿਨ ਤਾਂ ਪਾਣੀ ਪੀਂਦੇ ਹਾਂ ਟਿਊਬਵੈੱਲ ਦਾ ਬਿਨਾਂ ਆਰ ਓ ਵਾਲਾ, ਹੁਣ ਘਰੇ ਜਾ ਕੇ ਆਰ ਓ ਵਾਲਾ, ਇੱਕ ਲੀਟਰ ਆਰ ਓ ਦਾ ਪਾਣੀ ਜੇ ਮਿਲਦਾ ਤਾਂ ਦਸ ਲੀਟਰ ਉਹ ਪਹਿਲਾਂ ਡੋਲਦਾ। ਅਤੇ ਕਈ ਵਾਰੀ ਤਾਂ ਉਹ ਆਰ ਓ ਵਾਲੇ ਪਾਣੀ ਨਾਲ ਕੁਛ ਜ਼ਰੂਰੀ ਮਿਨਰਲ ਜਿਹੜੇ ਆਪਣੇ ਸਰੀਰ ਨੂੰ ਲੋੜ ਹੁੰਦੇ ਆ ਨਾ ਜੀ ਮੈਡਮ, ਉਹ ਵੀ ਨਿਕਲ ਜਾਂਦੇ ਆ, ਜਿਹਦੇ ਨਾਲ ਸਾਡੀਆਂ ਕਿ ਕਈ ਕਹਿੰਦੇ ਗੋਡੇ ਜੁੜ ਗਏ ਜੀ। ਫਿਰ ਉਹੋ ਜਿਹੀਆਂ ਬਿਮਾਰੀਆਂ ਸਾਨੂੰ ਆਪੇ ਸੱਦੀਆਂ ਸੀ।
ਲੋਕਾਂ ਦਾ ਸਭ ਤੋਂ ਵੱਡੀ ਗੱਲ ਕਹਿ ਲਓ ਮੰਨਣੀ ਵੀ ਹੈ ਕਿ ਚਲੋ ਜੀ ਪਾਣੀ ਜਿਹੜਾ ਹੈ ਪੱਧਰ ਵੀ ਘੱਟ ਗਿਆ, ਪਾਣੀ ਦੇ ਵਿੱਚ ਮਿਨਰਲਸ ਬਦਲਾਵ ਆ ਗਏ ਨੇ, ਪਹਿਲੇ ਵਰਗਾ ਸਾਫ਼ ਪਾਣੀ ਨਹੀਂ ਆਉਂਦਾ ਟੈਂਕੀਆਂ ਦੇ ਵਿੱਚ। ਜਿਵੇਂ ਲੋਕੀ ਪਹਿਲਾਂ ਤਾਂ ਮੋਟਰਾਂ ਤੋਂ, ਨਲਕਿਆਂ ਤੋਂ ਪਾਣੀ ਵੀ ਪੀ ਲੈਂਦੇ ਸੀ, ਹੁਣ ਆਰ ਓ ਦੀ ਲੋੜ ਪੈ ਗਈ ਹੈ। ਇਹ ਗੱਲ ਨੂੰ ਮੰਨਦੇ ਤਾਂ ਹੈ, ਪਰ ਕੋਈ ਵੀ ਆਪਣੇ ਉੱਤੇ ਨਾ ਕਹਿ ਲਓ ਅਪਲਾਈ ਨਹੀਂ ਕਰਦਾ। ਘਰਾਂ 'ਚ ਇਹ ਨਹੀਂ ਕਹਿੰਦੇ ਵੀ ਮੋਟਰ ਦਾ ਪਾਣੀ ਇਸਤੇਮਾਲ ਕੀਤਾ ਜਾਵੇ, ਇਹੀ ਕਿਹਾ ਜਾਂਦਾ ਵੀ ਅਸੀਂ ਆਰ ਓ ਦਾ ਡਾਕਟਰ ਨੇ ਐਡਵਾਈਸ ਕੀਤਾ ਹੈ। ਬਹੁਤ ਸਾਰੀਆਂ ਚੀਜ਼ਾਂ ਜਿਹੜੀਆਂ ਲੋਕੀ ਸਮਝ ਤਾਂ ਜਾਂਦੇ ਪਰ ਆਪਣੇ ਉੱਤੇ ਅਮਲ ਨਹੀਂ ਕਰਦੇ।
ਮੈਡਮ, ਬਹੁਤ ਤੁਹਾਡੀ ਗੱਲ ਸਹੀ ਹੈ, ਮੈਂ ਕਹਿੰਦਾ ਆਰ ਓ ਦਾ ਵਰਤੋ ਜਿੱਥੇ ਮਾੜਾ, ਜਿੱਥੇ ਤੁਹਾਡਾ ਸਹੀ ਪਾਣੀ ਹੈਗਾ ਉਹਨੂੰ ਫਿਰ ਸਾਫ਼ ਕਰਕੇ ਤਾਂ ਤੁਸੀਂ ਵਿੱਚੋਂ ਮਿਨਰਲ ਕੱਢ ਤੇ।
ਜੀ।
ਅਤੇ ਇਸ ਕਰਕੇ ਮੈਂ ਨਹੀਂ ਕਹਿੰਦਾ ਵੀ ਆਰ ਓ ਮਾੜੇ ਆ ਜਾਂ ਕੁਛ ਨਹੀਂ, ਹਰ ਇੱਕ ਚੀਜ਼ ਆਪਦੇ ਥਾਂ 'ਤੇ ਠੀਕ ਹੈ। ਜਿਹੇ ਜਿਹੇ ਥਾਂ 'ਤੇ ਤੁਸੀਂ ਖੜ੍ਹੇ ਹੋ ਉਸ ਹਿਸਾਬ ਨਾਲ ਤੁਸੀਂ ਉਹਨੂੰ ਵਰਤੋ। ਜੇ ਲੁਧਿਆਣੇ ਹੋ ਤਾਂ ਤੁਹਾਨੂੰ ਨਹੀਂ ਮੈਨੂੰ ਆਰ ਓ ਦੀ ਲੋੜ। ਮੈਂ ਨਾ ਜੇ ਬਠਿੰਡੇ ਹੈਗੇ ਹੋ ਜਾਂ ਚਲੋ ਫਾਜ਼ਿਲਕਾ ਹੈਗਾ ਜਿੱਥੇ ਮਾੜਾ ਜਿਹਾ ਪਾਣੀ ਦੀ ਕੁਆਲਿਟੀ ਥੱਲੇ ਵਾਲੀ ਮਾੜੀ ਹੈ, ਵਰਤੋ, ਅਸੀਂ ਨਹੀਂ ਕਹਿੰਦੇ ਨਾ ਵਰਤੋ, ਪਰ ਹਰ ਬੰਦੇ ਦੀ ਜ਼ਿੰਮੇਵਾਰੀ ਬਣਦੀ ਹੈ। ਅਸੀਂ ਇਕੱਲੇ ਖੇਤੀਬਾੜੀ ਵਾਲਿਆਂ ਨੂੰ ਨਹੀਂ ਕਹਿ ਸਕਦੇ, ਉਹ ਵੀ ਕੋਈ ਐ ਨਹੀਂ ਕਰਦੇ, ਉਹ ਵੀ ਤਾਂ ਆਪ ਨੂੰ ਅੰਨ ਪੈਦਾ ਕਰਕੇ ਦਿੰਦੇ ਆ।